ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੌਣ ਜਿੱਤੇਗਾ ਹਲਕਾ ਲੁਧਿਆਣਾ ਦੀ ਜਿਮਨੀ ਚੋਣ? ਚਾਰੇ ਪਾਰਟੀਆਂ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਗਿਆ। ਚਾਰਾਂ ਉਮੀਦਵਾਰਾਂ ਤੋਂ ਇਲਾਵਾ ਦਸ ਉਮੀਦਵਾਰ ਹੋਰ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਆਪਣੀ ਕਿਸਮਤ ਅਜਮਾਉਣ ਦੇ ਲਈ। ਲੇਕਿਨ ਜੋ ਕੁਝ ਵੀ ਕੱਲ੍ਹ ਹੋਇਆ, ਉਹ ਕਾਬਲੇ ਤਾਰੀਫ ਸੀ। ਖਾਸ ਕਰਕੇ ਅਸੀਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ, ਜੋ ਪ੍ਰੈਜ਼ੈਂਟ ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਨੇ ਲਗਭਗ ਸੌ ਦਿਨ ਤੋਂ ਪਲੱਸ ਚੋਣ ਪ੍ਰਚਾਰ ਕੀਤਾ। ਇਹ ਖਾ ਇਹ ਗੱਲ ਉਹਨਾਂ ਨੇ ਖੁਦ ਆਪਣੇ ਮੂੰਹ ਦੇ ਵਿੱਚੋਂ ਕਹੀ ਹੈ ਕਿ ਸੌ ਦਿਨ ਮੈਂ ਮਿਹਨਤ ਕੀਤੀ ਹੈ, ਉਸ ਦਾ ਜਿਹੜਾ ਫਲ ਹੈ ਮੈਨੂੰ ਹਲਕਾ ਲੁਧਿਆਣੇ ਦੇ ਲੋਕ ਮੇਰੀ ਝੋਲੀ ਵਿੱਚ ਪਾਉਣਗੇ। ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਗੁਰਦੁਆਰਿਆਂ, ਮੰਦਰਾਂ, ਮਸਜਿਦਾਂ, ਗਿਰਜਾ ਘਰਾਂ ਦੇ ਵਿੱਚ ਜਾ ਕੇ ਮੱਥੇ ਟੇਕੇ ਗਏ ਅਤੇ ਅਰਦਾਸ ਕੀਤੀ ਗਈ। ਲੇਕਿਨ ਮੈਦਾਨ ਦੇ ਵਿੱਚ ਤਾਂ ਇੱਕ ਹੀ ਮੈਦਾਨ ਦੇ ਵਿੱਚੋਂ ਤਾਂ ਇੱਕ ਹੀ ਜਿੱਤਣਾ ਹੈ। ਲੇਕਿਨ ਕੱਲ੍ਹ ਜੱਗੋਂ ਤੇਰ੍ਹਵੀਂ ਹੋਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਨਾਲ। ਅਸੀਂ ਗੱਲ ਕਿਉਂ ਕਹਿ ਰਹੇ ਹਾਂ? ਕੱਲ੍ਹ ਇਹ ਸੋਸ਼ਲ ਮੀਡੀਆ ਤੇ ਤਸਵੀਰਾਂ ਨਸ਼ਰ ਕੀਤੀਆਂ ਗਈਆਂ ਸੀ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਜੀਵਨ ਗੁਪਤਾ ਵੱਲੋਂ। ਕੱਲ੍ਹ ਜੋ ਕੁਝ ਵੀ ਹੋਇਆ, ਉਹ ਹਾਸੋਹੀਣ ਸੀ। ਲੋਕਾਂ ਨੇ ਉਸ ਵੀਡੀਓ ਨੂੰ ਬੜੇ ਵੱਡੇ ਪੱਧਰ ਤੇ ਵੇਖਿਆ, ਟਰੋਲ ਕੀਤਾ ਗਿਆ ਕਿ ਸੱਤਾ ਦੇ ਵਿੱਚ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਆਪਣਾ ਪੂਰਾ ਦਬਦਬਾ ਨਹੀਂ ਬਣਾ ਸਕੀ। ਹਲਕਾ ਲੁਧਿਆਣਾ ਦੇ ਪੱਛਮੀ ਲੋਕਾਂ ਤੇ ਦਬਦਬਾ ਬਣਾਉਣ ਦੀ ਬਜਾਏ ਦਬਦਬਾ ਘਟਿਆ ਹੈ। ਹਾਲਾਂਕਿ ਅਰਵਿੰਦ ਕੇਜਰੀਵਾਲ ਵੱਲੋਂ, ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ, ਭਈ ਉਹ ਲੋਕ ਜਿਤਾਓ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ। ਯਾਨੀ ਕਿ ਉਹਨਾਂ ਨੇ ਸਿੱਧੇ ਸ਼ਬਦਾਂ ਦੇ ਵਿੱਚ ਸੰਜੀਵ ਅਰੋੜਾ ਦੀ ਗੱਲ ਕਹੀ ਵੀ ਸੰਜੀਵ ਅਰੋੜਾ ਨੂੰ ਜਿਤਾਓ, ਬਹੁਤ ਵਧੀਆ ਹੈ, ਤੁਹਾਡੇ ਰਹਿੰਦੇ ਕੰਮ ਜਿਹੜੇ ਹਲਕਾ ਲੁਧਿਆਣਾ ਪੱਛਮੀ ਦੇ ਨੇ, ਉਹ ਡਿਵੈਲਪਮੈਂਟ ਦੇ ਕੰਮ ਹੋ ਜਾਣਗੇ ਡੇਢ ਸਾਲ, ਡੇਢ ਜਾਂ ਪੌਣੇ ਦੋ ਸਾਲਾਂ ਦੇ ਵਿੱਚ ਵਿੱਚ। ਲੇਕਿਨ ਜਿਹੜੀ ਜੱਗੋ ਤੇਰ੍ਹਵੀਂ ਦੀ ਅਸੀਂ ਗੱਲ ਕਰਦੇ ਹਾਂ, ਕਈ ਬੂਥ ਆਮ ਆਦਮੀ ਪਾਰਟੀ ਦੇ ਅਜਿਹੇ ਸੀ, ਟੈਂਟ ਵੀ ਲੱਗੇ ਹੋਏ ਸੀ, ਕਨਾਤਾਂ ਵੀ ਲੱਗੀਆਂ ਸੀ, ਚਾਹ ਪਾਣੀ ਦਾ ਪ੍ਰਬੰਧ ਵੀ ਕੀਤਾ ਗਿਆ ਸੀ, ਲੇਕਿਨ ਉੱਥੇ ਨਾ ਤੇ ਬੂਥਾਂ ਤੇ ਏਜੰਟ ਸੀ ਆਮ ਆਦਮੀ ਪਾਰਟੀ ਦੇ, ਨਾ ਵਰਕਰ ਅਤੇ ਨਾ ਵੋਟਰ। ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਦੋਂ ਵੇਖਿਆ ਗਿਆ, ਇਹ ਸਪੈਸ਼ਲ ਫੋਟੋਆਂ, ਤਸਵੀਰਾਂ ਜਿਹੜੀਆਂ ਜਾਰੀ ਜਿਹੜੀਆਂ ਨੇ ਜਾਰੀ ਕੀਤੀਆਂ ਗਈਆਂ ਜੀਵਨ ਗੁਪਤਾ ਦੇ ਬੰਦਿਆਂ ਵੱਲੋਂ, ਕਿਉਂਕਿ ਜੀਵਨ ਗੁਪਤਾ ਨੂੰ ਸਿਰਫ ਉੱਨੀ ਤੋਂ ਵੀਹ ਦਿਨ ਵੀਹ ਦਿਨ ਮਿਲੇ ਚੋਣ ਮੈਦਾਨ ਦੇ ਵਿੱਚ। ਜੇ ਗੱਲ ਕਰੀਏ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੀ, ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਇੱਥੇ ਰਵਨੀਤ ਬਿੱਟੂ ਨੂੰ ਹਲਕਾ ਲੁਧਿਆਣਾ ਪੱਛਮੀ ਤੋਂ ਭਾਰਤੀ ਜਨਤਾ ਪਾਰਟੀ ਵੱਲੋਂ ਅਠਾਰਾਂ ਹਜ਼ਾਰ ਵੋਟ ਪਈ ਸੀ। ਇੱਕ ਲੱਖ ਛਿਹੱਤਰ ਹਜ਼ਾਰ ਕੁੱਲ ਮਿਲਾ ਕੇ ਵੋਟ ਹੈ, ਜਿਹੜੀ ਤਰਵੰਜਾ ਪਰਸੈਂਟ ਜਿਹੜੀ ਕਹਿੰਦੇ ਨੇ ਪੋਲ ਹੋਈ ਹੈ। ਸ਼ਾਮ ਦੇ ਅੰਕੜੇ ਦੱਸਦੇ ਨੇ ਕਿ ਸੱਤ ਪੁਆਇੰਟ ਜ਼ੀਰੋ ਤੱਕ ਜਿਹੜੀ ਹੈ ਪੋਲ ਹੋ ਗਈ ਸੀ, ਲੇਕਿਨ ਬਾਕੀ ਦੀ ਵੋਟ ਪੋਲ ਨਹੀਂ ਹੋਈ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੱਡਾ ਵੱਡਾ ਬਲ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀ, ਕਿਉਂਕਿ ਹੌਸਲੇ ਬੁਲੰਦ ਨਹੀਂ ਨੇ ਸੰਜੀਵ ਅਰੋੜਾ ਦੇ। ਉਹਨਾਂ ਨੂੰ ਵੀ ਘਬਰਾਹਟ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਪਿਛਲੇ ਤਿੰਨਾਂ ਦਿਨਾਂ ਤੋਂ ਗਾਇਬ ਰਹੇ। ਸਮੇਂ-ਸਮੇਂ ਤੇ ਹਾਜ਼ਰੀ ਲਵਾਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਲਾਸਟ ਵਾਲੇ ਦਿਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਨਾਲ ਕੋਈ ਵੱਡੇ ਚਰਚਿਤ ਚਿਹਰੇ ਨਹੀਂ ਦਿਖੇ, ਇਕੱਲੇ ਹੀ ਉਹ ਮੈਦਾਨ ਦੇ ਵਿੱਚ ਸੀ। ਇਸ ਲਈ ਦੱਸਿਆ ਜਾ ਰਿਹਾ ਹੈ ਕਿ ਜਿਹੜੀਆਂ ਜਿਹੜੇ ਬੂਥਾਂ ਉੱਤੇ, ਪੋਲਿੰਗ ਸਟੇਸ਼ਨਾਂ ਉੱਤੇ ਆਮ ਆਦਮੀ ਪਾਰਟੀ ਦੇ ਟੈਂਟ ਵੀ ਲੱਗੇ ਲਗਾਏ ਰਹਿ ਗਿਆ, ਕਨਾਤਾਂ ਵੀ ਲੱਗੀਆਂ ਲਗਾਈਆਂ ਰਹਿ ਗਈਆਂ ਤੇ ਚਾਹ ਤੇ ਪਾਣੀ ਵੀ ਉੱਥੇ ਬਣਾ ਬਣਾਇਆ ਰਹਿ ਗਿਆ। ਯਾਨੀ ਕਿ ਉੱਥੇ ਨਾ ਤੇ ਜਿਹੜੇ ਪੋਲਿੰਗ ਏਜੰਟ ਪਹੁੰਚੇ, ਨਾ ਬੂਥ ਇੰਚਾਰਜ ਪਹੁੰਚੇ ਤੇ ਨਾ ਹੀ ਉੱਥੇ ਵੋਟਰ ਪਹੁੰਚੇ।